ਬੀਤੇ ਦਿਨ ਚਰਨਦਾਸ ਲਾਲੀ ਤੇ ਹਰਭਜਨ ਸਿੰਘ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਨੇ ਜੋ ਪਿੰਡ ਦਰਬਾਰ ਸਿੰਘ ਵਾਲਾ ਦੇ ਸਰਪੰਚ ਤੇ ਇਲਜ਼ਾਮ ਲਗਾਏ ਸਨ, ਉਸ ਸਿਲਸਿਲੇ ਵਿੱਚ ਜਦੋਂ ਸਾਡੇ ਪੱਤਰਕਾਰਾਂ ਨੇ ਪਿੰਡ ਦਰਬਾਰ ਸਿੰਘ ਵਾਲਾ ਸਰਪੰਚ ਡਿੰਪਲ ਰਾਣੀ ਦੇ ਪਤੀ ਅਵਿਨਾਸ਼ ਸਿੰਘ ਨੂੰ ਪੁੱਛਿਆ ਤਾਂ ਉਸਨੇ ਕਿਹਾ ਕਿ ਇਹ ਜੋ ਲਗਾਏ ਇਲਜ਼ਾਮ ਬਿਲਕੁਲ ਝੂਠੇ ਹਨ। ਸਰਪੰਚ ਡਿੰਪਲ ਰਾਣੀ ਦੇ ਪਤੀ ਨੇ ਕੀ ਕਿਹਾ, ਆਓ ਸੁਣਦੇ ਹਾਂ।
ਦੇ ਐਲੀਗੇਸ਼ਨ ਅਰਜਨ ਆਪਣੇ ਹਰਭਜਨ ਸਿੰਘ ਨੇ ਲਗਾਏ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਜਨਾਬ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇੱਥੇ ਪਹੁੰਚਣ ਤੇ ਮੈਂ ਜੀ ਆਖਦਾ, ਔਰ ਮੇਰੀ ਮਿਸਿਸ ਜਿਹੜੀ ਮੌਜੂਦਾ ਸਰਪੰਚ ਹੈ, ਘਰੇਲੂ ਹਾਊਸ ਵਾਈਫ ਹੋਣ ਦੇ ਨਾਤੇ ਜਿਹੜੇ ਬਾਹਰ ਦੇ ਦਫ਼ਤਰਾਂ ਦੇ ਕੰਮ ਕਾਰ ਜ਼ਿਆਦਾਤਰ ਮੈਂ ਹੀ ਵੇਖਦਾ ਜੀ। ਔਰ ਰਹੀ ਗੱਲ ਇਸ ਬੰਦੇ ਦੀ, ਭਜਨ ਸਿੰਘ ਦੀ, ਕਦੇ ਤਾਂ ਮੈਨੂੰ ਇਸ ਬੰਦੇ ਤੇ ਬਹੁਤ ਹਾਸਾ ਆਉਂਦਾ ਕਿ ਪੰਜ ਸਾਲ ਹੋ ਗਏ ਨੇ ਇਸ ਬੰਦੇ ਨੂੰ ਵੀ ਇਹਨੇ ਸਾਡੇ ਤੇ ਝੂਠੀਆਂ ਦਰਖਾਸਤਾਂ ਦੇ ਦੇ ਕੇ ਇੰਨਾ ਕੁ ਸਾਨੂੰ ਹਰਾਸਮੈਂਟ ਕੀਤਾ ਕਿ ਮੇਰੇ ਬੇਟੇ ਦੀ ਡੈਥ ਹੋ ਗਈ ਇਹਦੀ ਵਜ੍ਹਾ ਕਰਕੇ, ਉਹਦੀ ਕੋਈ ਸੱਚਾਈ ਸਾਹਮਣੇ ਨਹੀਂ ਆਈ। ਦੂਸਰੀ ਗੱਲ, ਇਸ ਬੰਦੇ ਨੇ ਇਹ ਓਬਜੈਕਸ਼ਨ ਲਾਇਆ ਕਿ ਇਹ ਬੰਦੇ ਨੇ ਗ੍ਰਾਂਟ ਖਾ ਗਿਆ, ਕਰੋੜਾਂ ਰੁਪਈਏ ਖਾ ਗਿਆ ਜੀ। ਮੈਂ ਪ੍ਰੈਸ ਦੇ ਸਾਹਮਣੇ ਇਹ ਗੱਲ ਕਹਿਣਾ ਕਿ ਜੇ ਪੱਚੀ ਲੱਖ ਤੋਂ ਵੱਧ, ਚਲੋ ਦੋ ਲੱਖ ਹੋਰ ਵਧਾ ਲਓ ਜੀ, ਸਤਾਈ ਲੱਖ ਤੋਂ ਵੱਧ ਜੇ ਮੇਰੇ ਪਿੰਡ ਦੇ ਵਿੱਚ ਗ੍ਰਾਂਟ ਆਈ ਹੋਵੇ ਤੇ ਮੈਂ ਐਫੀਡੇਵਿਟ ਲਿਖ ਕੇ ਦੇਣਾ, ਮੇਰੇ ਤੇ ਪਰਚਾ ਕੀਤਾ ਜਾਵੇ, ਮੇਰਾ ਕੋਈ ਸਫਾਈ ਨਹੀਂ। ਦੂਸਰੀ ਗੱਲ ਹੈਗੀ ਹੈ ਕਿ ਇਹ ਬੰਦਾ ਕਦੇ ਤਾਂ ਕਹਿੰਦਾ ਵੀ ਮੈਂ ਸਰਕਲ ਪ੍ਰਧਾਨ ਆ, ਕਦੇ ਕਹਿੰਦਾ ਮੈਂ ਬਲਾਕ ਪ੍ਰਧਾਨ ਆ, ਔਰ ਇਹ ਬੰਦਾ ਪਾਰਟੀ ਦੇ ਨਾਂ ਤੇ ਲੋਕਾਂ ਨੂੰ ਨੌਕਰੀਆਂ ਲਵਾਉਣ ਦੇ ਨਾਂ ਤੇ ਜਿਹੜੇ ਲੱਖਾਂ ਰੁਪਈਏ ਮਾਰੀ ਬੈਠਾ ਹੈ। ਤੁਸੀਂ ਥੋੜ੍ਹੀ ਵੇਟ ਕਰੋ, ਲੋਕ ਸਾਹਮਣੇ ਆਉਣਗੇ, ਇਹਦੀਆਂ ਸਾਰੀਆਂ ਕਰਤੂਤਾਂ ਦੱਸਣਗੇ ਤੁਹਾਨੂੰ। ਦੂਸਰੀ ਗੱਲ ਕਿ ਇਸ ਬੰਦੇ ਨੇ ਖੁਦ ਜਿਹੜਾ ਮਰੇ ਪਿਓ ਦੀ ਪੈਨਸ਼ਨ ਪੰਦਰਾਂ ਮਹੀਨਿਆਂ ਦੀ ਕਢਵਾਈ ਏ, ਜਿਹਦੀ ਸਾਰੀ ਸਟੇਟਮੈਂਟ ਮੇਰੇ ਕੋਲ ਹੈਗੀ ਏ। ਜੇ ਪ੍ਰਸ਼ਾਸਨ ਮਹਿਕਮਾ, ਮੈਂ ਮਾਣਯੋਗ ਡੀ ਸੀ ਸਾਹਿਬ ਨੂੰ ਐਪਲੀਕੇਸ਼ਨ ਲਾਈ ਹੋਈ ਏ ਔਰ ਸਿਵਲ ਕੋਰਟ 'ਚ ਕੇਸ ਕੀਤਾ ਹੋਇਆ, ਜੇ ਉਹਨਾਂ ਹੁਕਮ ਮੈਨੂੰ ਹੁਕਮ ਦੇਣਗੇ ਤੇ ਮੈਂ ਜਿਹੜੇ ਸਾਰੇ ਸਬੂਤ ਜਿਹੜਾ ਉਹਨਾਂ ਦੇ ਸਾਹਮਣੇ ਪੇਸ਼ ਕਰਾਂਗਾ। ਸੋ ਇਸ ਕਰਕੇ ਸੀ ਐਮ ਸਾਹਿਬ ਨੂੰ ਬੇਨਤੀ ਹੈ ਕਿ ਇਹੋ ਜਿਹੇ ਬੰਦੇ ਨੂੰ ਜਿਹੜਾ ਜਿਹੜੀ ਅਹੁਦੇਦਾਰੀ ਛੋਟੀ ਮੋਟੀ ਦਿੱਤੀ ਹੈ ਨਾ, ਇਸ ਬੰਦੇ ਨੂੰ ਬਰਖਾਸਤ ਕਰਕੇ ਇਹਨੂੰ ਘਰੇ ਬਿਠਾਉਣਾ ਚਾਹੀਦਾ। ਇਹ ਪਾਰਟੀ ਦਾ ਬਹੁਤ ਵੱਡਾ ਨੁਕਸਾਨ ਕਰ ਰਿਹਾ, ਜਿਹੜਾ ਆਉਣ ਵਾਲੇ ਸਮੇਂ 'ਚ ਲੋਕ ਸਭਾ ਦਾ ਇਲੈਕਸ਼ਨ ਹੈ, ਪਾਰਟੀ ਨੂੰ ਬੜੀ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪਵੇਗਾ।
ਹੋਰ ਸਰ, ਜਿਹੜੇ ਜੋ ਇਹਨੇ ਅ, ਕਢਾਈਆਂ ਸਟੇਟਮੈਂਟ ਕਢਾਈਆਂ ਨੇ, ਉਹ ਅ, ਕਿੰਨੀਆਂ ਕੁ ਸਹੀ ਨੇ ਜਿਹੜੀਆਂ ਸਟੇਟਮੈਂਟ ਕਢਾ ਕੇ ਤੇ ਤੁਹਾਡੇ ਤੇ?
ਉਹਦੇ ਸਰ ਇਹ ਹੈ ਕਿ ਮੇਰਾ ਬੇਟਾ ਹੈਂਡੀਕੈਪ ਸੀਗਾ, ਪੰਜ ਸਾਲ ਦਾ ਸੀਗਾ, ਉਹਦੀ ਡੈਥ ਹੋ ਗਈ।
ਹਾਂਜੀ,
ਉਹਦੀ ਹੈਂਡੀਕੈਪ ਦੀ ਪੈਨਸ਼ਨ ਪਹਿਲਾਂ ਮੇਰੇ ਖਾਤੇ 'ਚ ਆਉਂਦੀ ਸੀਗੀ, ਮੇਰਾ ਖਾਤਾ ਜੀਰੇ ਬ੍ਰਾਂਚ ਦਾ ਸੀਗਾ, ਉਹ ਅਸੀਂ ਖਾਤਾ ਜਿਹੜਾ ਦੂਰ ਹੋਣ ਦੇ ਕਰਕੇ ਖਾਤਾ ਚੇਂਜ ਕਰਾਇਆ ਸੀਗਾ। ਉਹ ਕੀ ਦਫ਼ਤਰ ਦੀ ਕਲੈਰੀਕਲ ਮਿਸਟੇਕ ਹੋ ਗਈ ਹੋਣੀ, ਮੈਂ ਉੱਥੇ ਦਫ਼ਤਰ ਦੇਖ ਕੇ ਦਿੱਤਾ ਸੀਗਾ ਵੀ ਉਹਦੇ 'ਚ ਕੋਈ ਜਿਹੜਾ ਓਲਡ ਏਜ ਲਿਖੇ, ਪਤਾ ਨਹੀਂ ਕੀ ਲਿਖਿਆ ਜੀ। ਉਹ ਲਗਭਗ ਗਿਆਰਾਂ ਮਹੀਨੇ ਦੇ ਕਰੀਬ ਹੋ ਗਏ ਨੇ, ਸਾਡਾ ਅਕਾਊਂਟ ਵੀ ਬੰਦ ਹੈ, ਸਾਡੀ ਪੈਨਸ਼ਨ ਵੀ ਬੰਦ ਹੈ ਜੀ।
ਅੱਛਾ, ਮੋਟਾਪਾ ਪੈਨਸ਼ਨ ਤੁਹਾਡੀ ਮਿਸਿਸ ਦੀ ਮੋਟਾਪਾ ਪੈਨਸ਼ਨ ਨਹੀਂ ਹੈ?
ਬਿਲਕੁਲ ਸਰ, ਇਹਨੇ ਚੰਡੀਗੜ੍ਹ ਕੇਸ ਵੀ ਲਾਇਆ ਸੀਗਾ ਜੀ, ਹੁਣ ਵੀ ਜਿਹੜਾ ਹਾਈ ਕੋਰਟ ਕੇਸ ਲਾਇਆ ਸੀਗਾ ਉਹਦੇ 'ਚ ਮਾਨਯੋਗ ਡੀ ਸੀ ਸਾਹਿਬ ਨੂੰ ਸ਼ਾਇਦ ਪਾਰਟੀ ਬਣਾਇਆ ਸੀਗਾ, ਜਿਹਦੇ 'ਚ ਕੋਈ ਸੱਚਾਈ ਨਹੀਂ ਆਈ।
ਠੀਕ ਹੈ।
ਦੂਸਰੀ ਗੱਲ, ਇਹ ਮੇਰੇ 'ਤੇ ਸੰਦਾਂ ਦੇ ਓਬਜੈਕਸ਼ਨ ਲਾਉਂਦਾ, ਜਿਹੜੇ ਸੰਦ ਨੇ ਪਹਿਲਾਂ ਵੀ ਸਾਡੇ ਕੋਲ ਮੌਜੂਦ ਸੀ, ਹੁਣ ਵੀ ਮੌਜੂਦ ਨੇ। ਉਹ ਮੇਰੀ ਪੰਚਾਇਤ ਨੂੰ ਮੈਂ ਪੁੱਛ ਕੇ, ਸਾਡੇ ਕੋਲ ਪੈਸੇ ਨਹੀਂ ਸੀਗੇ, ਇੱਕ ਲੱਖ ਵੀਹ ਹਜ਼ਾਰ ਰੁਪਈਆ ਜਿਹੜੇ ਦੋ ਚੈੱਕ ਸੀਗੇ, ਇੱਕ ਮੈਂ ਇੱਕ ਲੱਖ ਦਾ ਚੈੱਕ ਦਿੱਤਾ ਜੀ, ਇੱਕ ਵੀਹ ਹਜ਼ਾਰ ਦਾ ਚੈੱਕ ਦਿੱਤਾ। ਉਹਦੀ ਸਟੇਟਮੈਂਟ ਮੇਰੇ ਕੋਲ ਹੈਗੀ ਏ। ਔਰ ਪਿੰਡ ਵਾਲੇ ਲੋਕ, ਆਸੇ-ਪਾਸੇ ਲੋਕ ਸਾਰਿਆਂ ਨੂੰ ਮੈਂ ਕਿਰਾਏ ਵਾਸਤੇ ਜਿੰਨੀ ਕਿਸੇ ਲੋੜ ਸੀ ਦਿੰਦਾ ਰਿਹਾ। ਅੱਜ ਵੀ ਮੇਰੇ ਕੋਲ ਸੰਦ ਮੌਜੂਦ ਨੇ। ਜਦੋਂ ਨਵੀਂ ਪੰਚਾਇਤ ਬਣੇਗੀ, ਜੇ ਹੁਣ ਵਾਲੀ ਪੰਚਾਇਤ ਹੈ, ਉਹ ਮੇਰੇ ਪੈਸੇ ਜਿੰਨੇ ਬਣਦੇ ਨੇ ਮੈਨੂੰ ਦੇ ਕੇ ਸੰਦ ਮੇਰੇ ਕੋਲ ਹੁਣ ਵੀ ਲੈ ਸਕਦੇ ਨੇ।
ਠੀਕ
ਸਾਡੇ ਪਿੰਡ ਜਗ੍ਹਾ ਨਾ ਹੋਣ ਦੀ ਖਾਤਰ ਅਸੀਂ ਸੰਦ ਜਿਹੜੇ ਸਾਈਡ 'ਤੇ ਰੋਕੇ ਹੋਏ ਨੇ। ਸੁਪਰ ਜਿਹੜਾ ਆਪਣੇ ਸਲੈਸ਼ਰ ਹੈ, ਰੀਪਰ, ਉਹ ਸਾਡੇ ਮੇਰੇ ਚਾਚੇ ਦੇ ਘਰ ਪਿਆ ਹੋਇਆ ਜੀ।
ਠੀਕ।
ਇਸ ਕਰਕੇ ਇਹ ਬੰਦਾ ਜਿਹੜਾ ਆਮ ਪਾਰਟੀ ਦੇ ਨਾਂ ਕੇ ਪਾਰਟੀ ਨੂੰ ਜਿਹੜਾ ਸ਼ੋਰਾ ਲਾ ਰਿਹਾ। ਇਸ ਕਰਕੇ ਸੀਐਮ ਸਾਹਿਬ ਨੂੰ ਬੇਨਤੀ ਹੈ ਕਿ ਇਹੋ ਜਿਹੇ ਬੰਦਿਆਂ ਵਾਸਤੇ ਪਾਰਟੀ ਵਿੱਚ ਕੋਈ ਜਗ੍ਹਾ ਨਹੀਂ, ਕਿਉਂਕਿ ਦੋ ਚਾਰ ਬੰਦੇ ਜਿਹੜੇ ਪਾਰਟੀ ਦੇ ਵਿੱਚ ਜਿਹੜੇ ਨੇ ਬਹੁਤ ਵੱਡਾ ਨੁਕਸਾਨ ਕਰ ਰਹੇ ਨੇ। ਰੋਜ਼ ਦੀਆਂ ਨਵੀਆਂ ਤੋਂ ਨਵੀਆਂ ਸਾਜ਼ਿਸ਼ਾਂ, ਕਦੇ ਕੋਈ ਵੀਡੀਓ ਐਡਿਟ ਕਰ ਦਿੰਦੇ ਨੇ, ਕਦੇ ਕੋਈ ਰਿਕਾਰਡਿੰਗ ਬਣਾ ਕੇ ਜਿਹੜਾ ਪਾਰਟੀ ਨੂੰ, ਐਮਐਲਏ ਸਾਹਿਬ ਨੂੰ, ਮੰਤਰੀ ਸਾਹਿਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਨੇ। ਇਸ ਕਰਕੇ ਸੀਐਮ ਸਾਹਿਬ ਨੂੰ ਬੇਨਤੀ ਹੈ ਕਿ ਇਸ ਬੰਦੇ ਤੇ ਜਲਦੀ ਤੋਂ ਜਲਦੀ ਕਾਰਵਾਈ ਹੋਣੀ ਚਾਹੀਦੀ ਹੈ।
ਇਹ ਸਨ ਸਰਪੰਚ ਅ, ਸਰਪੰਚ ਦਰਬਾਰ ਸਿੰਘ ਵਾਲੇ ਦੇ ਪਤੀ ਤੇ ਇਹਨਾਂ ਨੇ ਆਪਣਾ ਆਪਣਾ ਵਿਊ ਦਿੱਤਾ ਹੈ। ਤੇ ਹੋਰ ਪਿੰਡ ਵਾਲੇ ਉਹ ਪੁੱਛਦੇ ਹਾਂ। ਹਾਂ ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ?
ਗਵਰਨਰ ਸਿੰਘ ਨਾਮ ਜੀ ਮੇਰਾ।
ਹਾਂਜੀ, ਕੀ ਜੋ ਸਰਪੰਚ ਤੇ ਐਲੀਗੇਸ਼ਨ ਲਾਏ ਨੇ ਵੀ ਉਹ ਕਿ- ਅ, ਕਿੰਨੇ ਕਿੰਨਾ ਕੁ ਉਹਦੀ ਸੱਚਾਈ ਹੈ?
ਜਿਹੜੇ ਵੀ ਐਲੀਗੇਸ਼ਨ ਲੱਗੇ ਨੇ ਹਰਭਜਨ ਸਿੰਘ ਵੱਲੋਂ, ਸ਼ਿਕਾਇਤਕਰਤਾ ਵੱਲੋਂ, ਉਹ ਸਰਾਸਰ ਤੇ ਬੇਬੁਨਿਆਦ ਨੇ। ਇਹਦੇ ਵਿੱਚ ਇੱਕ ਪਰਸੈਂਟ ਦੀ ਵੀ ਸੱਚਾਈ ਨਹੀਂ। ਸਾਡੇ ਪਿੰਡ ਵਿੱਚ ਵੀਹ ਤੋਂ ਪੱਚੀ ਲੱਖ ਦੀ ਟੋਟਲ ਗ੍ਰਾਂਟ ਆਈ ਏ। ਉਹਦਾ ਸਾਰਾ ਅਸੀਂ ਦੋ ਵਾਰ ਹਿਸਾਬ ਦੇ ਚੁੱਕੇ ਹਾਂ। ਇੱਕ ਵਾਰ Guruharsahai live ਤੇ ਵੀ ਹਿਸਾਬ ਦੇ ਚੁੱਕੇ ਹਾਂ, ਤੀਜੀ ਵਾਰ ਫਿਰ ਵੀ ਅਸੀਂ ਹਿਸਾਬ ਦੇਣ ਨੂੰ ਸਾਰਾ ਤਿਆਰ ਹਾਂ, ਸਾਰੀ ਪੰਚਾਇਤ ਤਿਆਰ ਆ। ਇਹਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈਗੀ।
ਹਾਂ, ਤੁਸੀਂ ਦੇਖ ਰਹੇ ਹੋ ਫਾਸਟ ਨਿਊਜ਼ ਇੰਡੀਆ, ਅਮਰ ਸਿੰਘ Guruharsahai.